ਤੇ ਸਾਰਾ ਪ੍ਰੋਵਾਈਡ ਕਰਾਨਗੇ ਔਰ ਤੁਹਾਡੀ ਪੜ੍ਹਾਈ ਅੱਛੀ ਸਿਹੜੀ ਚੱਲੇਗੀ ਤਾਂ ਇਹ ਨਹੀਂ ਕਿ ਆਪਾਂ ਆਪ ਦੀ ਆਏ ਸਕੂਲ ਕਿਨੇ ਚਲੇ ਗਏ ਤੇ ਵੀ ਆਪਾਂ ਸਕੂਲ ਦੀ ਫੀਸ ਨਹੀਂ ਦੇਣੀ ਜੇ ਸਕੂਲ ਦਾ ਕੋਈ ਵਿਸ਼ੇਸ਼ ਸਕੂਲ ਦੇ ਤੁਸੀਂ ਧਿਆਨ ਰੱਖਣਾ ਤੁਹਾਡੇ ਨਾਲ ਹੀ ਇਹ ਸਕੂਲ ਚੱਲੇਗਾ ਤੇ ਬਾਕੀ ਇਹ ਹੀ ਹੈ ਜੇ ਤੁਸੀਂ ਕੋਈ ਵੀ ਮੈਨੂੰ ਕੋਈ ਕੁਐਸਚਨ ਕਿਸੇ ਤਰ੍ਹਾਂ ਦਾ ਬਤਰਾਇਤ ਕਰੋ ਉਸ ਸੰਬੰਧੀ ਲੇਕੋ ਜਦੋਂ ਆਪਾਂ ਕਾਰ ਡਰਾਈਵ ਕਰਨੀ ਹੈ ਮੋਬਾਈਲ ਫੋਨ ਦੀ ਵਰਤੋਂ ਚਾਨੋ ਪਲੀਸ ਡੀਐਸਪੀ ਟ੍ਰੈਪ ਸਦਾ ਕਰਨੈ ਸਿੰਘ ਜੀ ਦੇ ਰਹਿਣ ਵਹੀ ਅਸੀਂ ਅੱਜ ਟ੍ਰੈਪ ਕੁਨਿਸ਼ ਰਾਜਪੁਰਾ ਵੱਲੋਂ ਇੱਕ ਮੈਸੇਜ ਲੈ ਕੇ ਆਏ ਸੀ ਸਕੂਲਰ ਪਬਲਿਕ ਸਕੂਲ ਰਾਜਪੁਰਾ ਵਿਖੇ ਜੀ ਜਿਸਤੇ ਕੀ ਹੈ ਜੀ ਇੱਕ ਨਵਾਂ ਕਾਨੂੰਨ ਆਇਆ ਹੈ ਜਿਹੜਾ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਜੀ ਉਹ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਹੀਂ ਚਲਾ ਸਕਦੇ ਉਹਦੇ ਵਿੱਚ ਇਹ ਹੈ ਜੀ ਜਿੱਦਾਂ ਕਿ ਚਲਾਨ ਕੀਤਾ ਇਲੈਕਟ੍ਰੀਕਲ ਵਹੀਕਲ ਉਹਦੀ ਵੀ ਸਰ ਦੋ ਕਿਸਮਾਂ ਨੇ ਇੱਕ ਹਾਈ ਸਪੀਡ ਤੇ ਇੱਕ ਸਲੋ ਸਪੀਡ ਵਾਲੇ ਚਲਾ ਸਕਦੇ ਨੇ ਹਾਈ ਸਪੀਡ ਸਰ ਉਹ ਨਹੀਂ ਚਲਾ ਸਕਦੇ ਉਸ ਤੋਂ ਬਾਅਦ ਜੇਕਰ ਇਹ ਕੋਈ ਵੀ ਵਹੀਕਲ ਸਾਨੂੰ ਅੰਡਰੇਜ 18 ਸਾਲ ਤੋਂ ਘੱਟ ਵਾਲਾ ਵਿਅਕਤੀ ਇੱਕ 8 2024 ਤੋਂ ਚਲਾਉਂਦਾ ਮਿਲਿਆ ਤਾਂ ਉਹਦਾ ਸਾਡੇ ਚਾਰਜ ਕੀਤਾ ਜਾਏਗਾ ਉਹ ਚਾਰਜ ਦੇ ਵਿੱਚ ਸਾਰੇ ਇਹਨਾਂ ਦੇ ਮਾਤਾ ਪਿਤਾ ਨੂੰ 3 ਸਾਲ ਦੀ ਕੈਦ ਹੈ ਤੇ 25000 ਰੁਪਏ ਜੁਰਮਾਨਾ ਹੈ ਤੇ ਇਹ ਜਿਸ ਤੋਂ ਅਸੀਂ ਜੇ ਇੱਕ ਸ਼ਹਿਰ ਵਿੱਚ ਇਸ ਬਗਮਕ ਜਗ੍ਹਾ ਤੇ ਜਾ ਕੇ ਜਾਗਰੂ ਕੈਂਪ ਲਗਾ ਰਹੇ ਹਾਂ ਤੇ ਉਹਦੇ 'ਚ ਕੀ ਹੈ ਕਿ ਬੱਚਿਆਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਕਿ ਵੀ ਤੁਸੀਂ ਇੱਕ 8 ਤੋਂ ਕੋਈ ਵੀ ਇਹੋ ਜਿਹਾ ਵਹੀਕਲ ਨਹੀਂ ਚਲਾਣਾ ਜਿਸ ਨਾਲ ਤੁਹਾਨੂੰ ਕੋਈ ਕਿਸੇ ਵੀ ਦਿੱਕਤ ਦਾ ਸਾਹਮਣਾ ਕਰਨਾ ਪਵੇ ਤਾਂ ਅੱਜ ਤੁਹਾਡੇ ਚੈਨਲ ਦੇ ਮਾਧਮ ਲਈ ਵੀ ਅਸੀਂ ਇਹੀ ਅਪੀਲ ਕਰਾਂਗੇ ਔਰ ਸ਼ਹਿਰ ਵਾਸੀਆਂ ਨੂੰ ਵੀ ਇਹ ਦੀ ਪੀ ਕਰਾਂਗੇ ਆਪਣੇ ਬੱਚਿਆਂ ਇਹ ਵਹੀਕਲ ਇਹੋ ਜਿਹਾ ਅਨਧਿਕਾਰਿਕ ਵਹੀਕਲ ਨਾ ਨੰਨਤਾ ਜਾਵੇ ਜਿਸ ਨਾਲ ਕੋਈ ਕੋ ਚਨਾ ਹੈ ਜਿਵੇਂ ਕਿ ਹੁਣ ਇੱਕ ਦਿਨ ਇੱਕ ਘਟ ਤੋਂ ਸਰ ਸਾਨੂੰ ਇੱਕ ਲੈਟਰ ਆਏ ਹੋਏ ਨੇ ਜੀ ਮਾਨਯੋਗ ਏਡੀਜੀਪੀ ਟ੍ਰੈਫਿਕ ਪੰਜਾਬ ਚੰਡੀਗੜ੍ਹ ਵੱਲੋਂ ਲੈਟਰ ਆਇਆ ਹੋਇਆ ਜੀ ਇੱਕ ਤਰੀਕ ਤੋਂ ਜੇ ਐਕਸ਼ਨ ਸ਼ੁਰੂ ਹੈ ਤਾਂ ਇਸੇ ਕਰਕੇ ਜੇ ਆਪਾਂ ਹੁਣ ਪਹਿਲਾਂ ਤੋਂ ਅੱਜ ਤੋਂ ਅਸੀਂ ਅਸੀਂ 15 ਦਿਨ ਹੋ ਗਏ ਜਦੋਂ ਸਾਡੇ ਸੰਗ ਇਹ ਚੱਲਦੇ ਹੋਏ ਤੁਹਾਡੇ ਮੇਰੇ ਮਾਧਮ ਨਹੀਂ ਵੀ ਅਸੀਂ ਬਾਰ ਬਾਰ ਮੁਕ ਨੂੰ ਅਪੀਲ ਕਰ ਚੁੱਕੇ ਹਾਂ ਤਾਂ ਹੁਣ ਤਾਂ ਜੇ ਚਲਾਨ ਵੀ ਹੋਣਗੇ ਕਾਰਵਾਈ ਹੋਏਗੀ ਜਦੋਂ ਕਾਰਵਾਈ ਹੋਏਗੀ ਤਾਂ ਇਹਨਾਂ ਨੂੰ ਬਹੁਤ ਮੁਸ਼ਕਲ ਹੋਏਗੀ ਇਸ ਕਰਕੇ ਆਪਾਂ ਇਹ ਬੱਚੇ ਬਚਣ ਮੈਂ ਤਾਂ ਇਹ ਹੀ ਕਹਿੰਦਾ ਆਪਣੇ ਬੱਚਿਆਂ ਨੂੰ ਵੀ ਸਾਰੇ ਪਹਿਲੇ ਬੱਚਾ ਨੂੰ ਹੋਰ ਸਹਿਰ ਬੱਚਿਆਂ ਨੂੰ ਵੀ ਭਾਈ ਤੁਸੀਂ ਇਹੋ ਜਿਹਾ ਵਿਕਲ ਆਪਣੇ ਬੱਚੇ ਨੂੰ ਨਹੀਂ ਦੇਣਾ ਜਿਸ ਨਾਲ ਤੁਹਾਨੂੰ ਭਾਰੀ ਜੁਰਮਾਨਾ ਦਾ ਹੋਵੇ ਕੈਦ ਦਾ ਸਾਹਮਣਾ ਕਰਨਾ ਪਵੇ। ਸੋ ਪਹਿਲੇ ਤਾਂ ਅਸੀਂ ਸਾਡੇ ਮਾਨਯੋਗ ਟੀਐਲ ਜੀ ਜੋਸ਼ੀ ਜੀ ਜੋ ਡਾਇਰੈਕਟਰ ਸਾਹਿਬ ਹੈ ਇਹਨਾਂ ਦਾ ਅਸੀਂ ਬਹੁਤ ਥੈਂਕ ਯੂ ਕਰਦੇ ਹਾਂ। ਕਿ ਇਹਨਾਂ ਨੇ ਸਾਨੂੰ ਇੱਕ ਬਹੁਤ ਹੀ ਟਾਈਮ ਅੱਛਾ ਟਾਈਮ ਦਿੱਤਾ ਸਕੂਲ ਵਿੱਚ ਤੇ ਨਾਲ ਹੀ ਅੱਜ ਸਾਡਾ ਜਿਹੜਾ ਇਹ ਸੈਮੀਨਾਰ ਹੈ ਜੋ ਸਾਡੇ ਮਾਨਯੋਗ ਡੀਜੀਪੀ ਸਾਹਿਬ ਟ੍ਰੈਫਿਕ ਡੀਐਸਪੀ ਸਾਹਿਬ ਪਟਿਆਲਾ ਟ੍ਰੈਫਿਕ ਤੇ ਨਾਲ ਹੀ ਡੀਐਸਪੀ ਸਾਹਿਬ ਰਾਜਪੁਰਾ ਬਰਾੜ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਜੋ ਵੀ ਸਾਨੂੰ ਹਦਾਇਤਾਂ ਮਿਲੀ ਸੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਅੱਜ ਅਸੀਂ ਬੱਚਿਆਂ ਨੂੰ ਜਾਗਰੂਕ ਕਰਨ ਲਈ ਇੱਥੇ ਆਏ ਸੀ ਤੇ ਸਾਡੇ ਟ੍ਰੈਫਿਕ ਇੰਚਾਰ ਗੁਰਬਚਨ ਸਿੰਘ ਜੀ ਨੇ ਵੀ ਸਾਰਾ ਉਹਨਾਂ ਨੂੰ ਦੱਸਿਆ ਕਿ ਜੋ ਨਵਾਂ ਕਾਨੂੰਨ ਲਾਗੂ ਹੋਇਆ ਹੈ 18 ਸਾਲ ਦੇ ਬੱਚੇ ਜੋ 18 ਸਾਲ ਤੋਂ ਥੱਲੇ ਨੇ ਕੋਈ ਵੀ ਵਾਈਕਲ ਐਕਟਿਵਾ ਮੋਟਰਸਾਈਕਲ ਜਾਂ ਕਾਰ ਚਲਾਉਂਦੇ ਜਿਹੜਾ ਵੀ ਕੋਈ ਰੋਡ ਤੇ ਫੜਿਆ ਜਾਂਦਾ ਹੈ ਜਾਂ ਮੋਹੱਲੇ ਵਿੱਚ ਫੜਿਆ ਜਾਂਦਾ ਹੈ 25000 ਰੁਪਏ ਜੁਰਮਾਨਾ ਤੇ ਨਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਵੀ ਕੋਰਟ ਦੀ ਤਰਫੋਂ ਇੱਕ ਨੋਟਿਸ ਦਿੱਤਾ ਜਾਏਗਾ ਜਿਹਦੇ ਵਿੱਚ ਘੱਟੋ ਘੱਟ 3 ਸਾਲ ਦੀ ਸਜ਼ਾ ਦਾ ਵੀ ਪ੍ਰਵਿਧਾਨ ਰੱਖਿਆ ਗਿਆ ਹੈ ਅਸੀਂ ਇਸ ਕਰਕੇ ਇੱਥੇ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਤੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਸਾਰੇ ਪੇਰੈਂਟਸ ਨੂੰ ਵੀ ਅਸੀਂ ਰਿਕਵੈਸਟ ਕਰ ਰਹੇ ਹਾਂ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਸਮਝਦੇ ਹੋਵੇ ਪੂਰਾ ਪੁਲਿਸ ਪ੍ਰਸ਼ਾਸਨ ਨੂੰ ਕੋਆਪਰੇਟ ਕਰੋ ਕੀ ਨਾ ਤੁਹਾਡਾ अभिनव चावला प्लस वन नॉन मेडिकल उन्होंने बेसिकली एक नया जो हम कानून इम्प्लीमेंट होगा फर्स्ट ऑफ अगस्त से वो उन्होंने पूरा अच्छे से समझाया उन्होंने ये बेसिकली समझाया कि आ, जो जितने भी अंडर एज हैं एटीन से नीचे हैं वो वन हंड्रेड टेन सी सी से ऊपर के वहीकल्स चलाते हैं जो कि इंडियन कॉन्स्टिट्यूशन के हिसाब से सही नहीं है तो इसको और अच्छे से इम्प्लीमेंट किया जाएगा और अच्छे इसके ऊपर एक्शन लिए जाएंगे जैसे कि उन्होंने बताया कि ट्वेंटी फ़ाइव के का आ, फाइन लगेगा और पेरेंट्स को तीन साल की सज़ा होगी जो कि बहुत ख़राब चीज़ है तो ये ये बेसिकली उन्होंने एक्सीडेंट्स को रोकने के लिए कहा इतने रोड एक्सीडेंट्स बढ़ते जा रहे हैं एक रिपोर्ट के अकॉर्डिंग जैसे कि एक महीने में पंद्रह हज़ार एक्सीडेंट्स हो जाते हैं तो इन चीज़ों को रोकने के लिए हमारी जो गवर्नमेंट है उन्होंने ये स्टेप लिया है तो हाँ जी डेप्यूटी बिल्कुल मैं हाँ मैं इस बारे में ज़रूर मोटिवेट करूँगा कि वो बाईसाइकिल से आए साइकिल क्योंकि उससे हमारी एक्सरसाइज भी होगी और सबसे बड़ी बात पोल्यूशन नहीं होगा पोल्यूशन एक बहुत बड़ा मुद्दा है जो आपकी एज कितनी है सिक्सटी आप लेकर आते हो बाइक मैं साइकिल पे आता हूँ okay. मैं खुद साइकिल पे सर मेरा नाम जसनीत कौर है क्या समझ में आया आपको जो सेमिनार हुआ सर मैं यह समझ आया कि uh, जो ये सैमीनार रखा गया सो ट्रैफिक नोल करने जो बच्चे अंडर एज वो चलाते हैं वहीकल्स ਉਸ ਨੂੰ ਕੰਟਰੋਲ ਕਰਨ ਨਹੀਂ ਰੱਖਿਆ ਗਿਆ ਸੀ ਇਸ ਲਈ ਰੱਖਿਆ ਗਿਆ ਸੀ ਕਿਉਂਕਿ ਆਪਾਂ ਦੇਖ ਰਿਹਾ ਕਿ ਦਿਨ-ਬਦ ਦਿਨ ਐਕਸੀਡੈਂਟਸ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਹਨ ਜੋ ਬੱਚੇ ਹਨ ਉਹ ਸਪੀਡ ਨਾਲ ਵਹੀਕਲ ਚਲਾਉਂਦੇ ਤਾਂ ਹੈਗੇ ਆ ਬਲਕਿ ਜਿਸ ਸਾਈਡ ਉਹਨਾਂ ਜਾਣ ਚਾਹਤਾ ਉਸ ਤੋਂ ਇਲਾਵਾ ਉਹ ਰੋਂਗ ਸਾਈਡ ਵੀ ਵਹੀਕਲਸ ਨੂੰ ਚਲਾਉਂਦੇ ਆ ਜੋ ਕਿ ਬਹੁਤ ਗਲਤ ਹੈ ਜਿਸ ਦੇ ਨਾਲ ਹੀ ਐਕਸੀਡੈਂਟਸ ਜਿਹੜੇ ਹਨ ਬਹੁਤ ਤੇਜ਼ੀ ਨਾਲ ਵੱਧ ਰਹੇ ਹਨ ਅਤੇ ਜਿੱਥੇ ਜਿਹੜੇ ਕੱਟਸ ਆ ਆਪਣੇ ਜਿੱਥੇ ਉਹਨਾਂ ਦੀ ਸਪੀਡ ਸਲੋ ਹੋਣੀ ਚਾਹੀਦੀ ਹੈ ਜਿੱਥੇ ਉਹਨਾਂ ਨੂੰ ਆਲੇ-ਦੁਆਲੇ ਦੇਖ ਕੇ ਔਰ ਆਪਣੀ ਸਪੀਡ ਮੇਨਟੇਨ ਕਰਕੇ ਜਾਣਾ ਚਾਹੀਦਾ ਉੱਥੇ ਉਹ ਆਪਣੀ ਸਪੀਡ ਕਈ ਮੀਨਸ ਬॉयਜ਼ ਐਂ ਜਿਹੜੇ ਮੁੰਡੇ ਆ ਉਹ ਇਹਨੇ ਚੁੰਡ ਬਣਾ ਕੇ ਇੱਕ ਦੂਜੇ ਨਾਲ ਰੇਸ ਲਾਂਦੇ ਆ ਜੋ ਕਿ ਇੱਕ ਮੇਨ ਰੋਡ ਤੇ ਕਰਨਾ ਬਹੁਤ ਗਲਤ ਗੱਲ ਹੈ ਅਤੇ ਉਹਨਾਂ ਅਤੇ ਮੈਨੂੰ ਇਹ ਸਮਝ ਆਇਆ ਕਿ ਜਿਹੜਾ ਹੈਗਾ ਅੰਡਰ ਰੇਸ ਆਪਾਂ ਨੂੰ ਚਲਾਉਣਾ ਨਹੀਂ ਚਾਹੀਦਾ ਆਪਾਂ ਨੂੰ ਕੰਟਰੋਲ ਕਰਨ ਵਾਸਤੇ ਆਪਣੀ ਹੀ ਸੇਫਟੀ ਅਤੇ ਐਕਸੀਡੈਂਟਸ ਨੂੰ ਕੰਟਰੋਲ ਕਰਨ ਲਈ ਹੀ ਪੁਲਿਸ ਨੇ ਅਤੇ ਆਪਣੇ ਕੌਨਸਲ ਡੀਸੀ ਸਾਹਿਬ ਔਰ ਡੀਐਸਪੀ ਸਾਹਿਬ ਨੇ ਇਹ ਰੂਲ ਕੱਟੇ ਆ ਅਤੇ ਇਹ ਰੂਲ ਬਹੁਤ ਹੀ ਜ਼ਿਆਦਾ ਵਧੀਆ ਹਨ ਥੈਂਕ ਯੂ